ਹਾਂਜੀ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜਿੰਨੇ ਵੀ ਤੁਸੀਂ ਜਾਣੇ ਇਸ ਲਾਈਵ ਨਾਲ ਜੁੜੋਗੇ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨ ਲਈ ਲਾਈਵ ਆਇਆ ਸੀਗਾ ਖਾਸ ਕਰਕੇ ਮੇਰੀ ਨੌਜਵਾਨਾਂ ਨੂੰ ਮੈਂ ਬੇਨਤੀਆਂ ਕਰਨੇ ਸੀ ਦੋ ਚਾਰ ਕਿੰਨੇ ਵੀ ਮੇਰੇ ਨੌਜਵਾਨ ਭਰਾ ਤੁਸੀਂ ਮੇਰੀ ਗੱਲ ਸੁਣ ਰਹੇ ਹੋ ਮੈਂ ਗੱਲ ਕਿ ਇਹ ਕਰਨੀ ਹੈ ਕਿ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਮੋਰਚਾ ਇੱਧਰ ਟਿੱਕਰੀ ਤੇ ਵੀ ਚੱਲ ਰਿਹਾ ਤੇ ਸ਼ੰਭੂ ਤੇ ਵੀ ਚੱਲ ਰਿਹਾ ਤੇ ਇਹਦੇ ਵਿੱਚ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਸੀ ਕਿ ਨੌਜਵਾਨੋ ਜਿੰਨੇ ਵੀ ਮੇਰੇ ਭੈਣ ਭਰਾਓ ਸਾਡਾ ਜਿਹੜੇ ਬਾਪੂ ਬੈਠੇ ਨੇ ਬਾਪੂਆਂ ਦੇ ਹੌਸਲੇ ਨੇਗੇ ਜਿਹੜੇ ਬੜੇ ਬੁਲੰਦ ਨੇਗੇ ਪਰ ਉਹਨਾਂ ਦੇ ਚਿਹਰੇ ਨੇ ਕਦੇ-ਕਦੇ ਜਿਹੜੇ ਜਦੋਂ ਨੌਜਵਾਨ ਅੰਦੋਲਨ ਦੇ ਵਿੱਚ ਜਾਂਦੇ ਨੇ ਨਾ ਉਦੋਂ ਉਹਨਾਂ ਦੇ ਚਿਹਰੇ ਜਦੋਂ ਜਾਂਦੇ ਨੇ ਫਿਰ ਉਹਨਾਂ ਦੇ ਚਿਹਰੇ ਬੜੇ ਖੁਸ਼ ਹੁੰਦੇ ਨੇ ਉਹਨਾਂ ਦੇ ਚਿਹਰਾਂ ਤੇ ਖੁਸ਼ੀ ਆਉਂਦੀ ਆ ਇਸ ਕਰਕੇ ਨੌਜਵਾਨ ਵੀਰੋ ਭਰਾਵੋ ਮੇਰੇ ਉਹ ਆਪਾਂ 2 ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਲਿਖਿਆ ਹੋਇਆ ਆਪਾਂ ਜਿਹੜੇ ਹੁਣ ਕਾਫਲੇ ਬਣ ਕੇ ਵਾਰੀਆਂ ਬਣ ਕੇ ਆਪਾਂ ਅੰਦੋਲਨ ਜਿੰਨਾ ਵੀ ਟਾਈਮ ਚੱਲੂਗਾ ਆਪਾਂ ਵਾਰੀਆਂ ਬਣ ਕੇ ਕਾਫਲੇ ਬਣ ਕੇ ਅੰਦੋਲਨ ਦੇ ਵਿੱਚ ਜਾਣਾ 2 ਤਰੀਕ ਨੂੰ ਅਸੀਂ ਵੱਡਾ ਮਾਰਚ ਕਰਨ ਲਈ ਜਾ ਰਹੇ ਹਾਂ ਮਹਾਲੀ ਤੋਂ ਸ਼ੰਭੂ ਤੱਕਰਦਾ ਸ਼ੰਭੂ ਸ਼ੰਭੂ ਜਿਹੜਾ ਬਾਰਡਰ ਤੱਕਰਦਾ ਕਿਉਂਕਿ ਨੌਜਵਾਨਾਂ ਦੀ ਉਹਦੇ ਵਿੱਚ ਅਸੀਂ ਵੱਡੀ ਗਿਣਤੀ ਜੇ ਲੈ ਕੇ ਜਾਵਾਂਗੇ ਜਿਹੜੇ ਜਿਹੜੇ ਭਰਾ ਉਸ ਮਾਰਚ ਦੇ ਵਿੱਚ 2 ਮਾਰਚ ਨੂੰ ਸ਼ਾਮਲ ਹੋਣਾ ਚਾਹੁੰਦੇ ਨੇਗੇ 9 ਵਜੇ ਤੋਂ ਅਸੀਂ ਜਿਹੜਾ ਮਹਾਲੀ ਤੋਂ ਜਿਹੜਾ ਚਾਲੇ ਪਾ ਕੇ ਸ਼ੰਭੂ ਬਾਰਡਰ ਅਸੀਂ ਸ਼ਾਂਤੀ ਮਾਰਚ ਜਿਹੜਾ ਪ੍ਰੋਗਰਾਮ ਕਰਨਾ ਉੱਥੇ ਬਾਪੂਆਂ ਦੇ ਨਾਲ ਅਸੀਂ ਉੱਥੇ ਉਹਨਾਂ ਦੇ ਆਪਣਾ ਗੱਲਾਂ ਸੁਣਨੀਆਂ ਨੇਗੀਆਂ ਅੰਦੋਲਨ ਬਾਰੇ ਗੱਲਾਂ ਸੁਣਨੀਆਂ ਨੇਗੀਆਂ ਵੱਡਾ ਮਾਰਚ ਆਪਾਂ ਲੈ ਕੇ ਜਾਣਾ ਜਿਹੜੇ ਜਿਹੜੇ ਨੌਜਵਾਨ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ ਤਾਂ ਉਹ ਇੱਕ ਤਾਂ ਮੇਰੀ ਬੇਨਤੀ ਹੈ ਮੇਰੇ ਭਰਾਵਾਂ ਨੂੰ ਇੱਕ ਤਾਂ ਸ਼ਾਂਤੀ ਦੇ ਵਿੱਚ ਰਹਿਣਾ ਹੈ ਅਨਸ਼ਾਸਨ ਦੇ ਵਿੱਚ ਰਹਿਣਾ ਆਪਾਂ ਹੁਲੜ ਵਜਨੀ ਕਰਨੀ ਅਨਸ਼ਾਸਨ ਦੇ ਵਿੱਚ ਪਹੁੰਚ ਕੇ ਆਪਾਂ ਆਪਣਾ ਸਰਕਾਰਾਂ ਨੂੰ ਦਿਖਾਉਣਾ ਵੀ ਅਸੀਂ ਕਿਵੇਂ ਬਾਪੂਆਂ ਦੇ ਨਾਲ ਨੌਜਵਾਨ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਮੇਰੇ ਵੀਰੋ ਮੇਰੇ ਭਰਾਵੋ ਮੇਰੇ ਨੌਜਵਾਨ ਭਰਾਵੋ ਬਾਪੂ ਲੜਾਈ ਕਿਹਦੀ ਲੜ ਰਹੇ ਨੇ ਮੈਂ ਨੌਜਵਾਨ ਨੂੰ ਅਕਸਰ ਇਹ ਗੱਲ ਕਹਿਣਾ ਹੁੰਦਾ ਉਹਨਾਂ ਦੀ ਉਮਰਾਂ ਲੰਘ ਗਈਆਂ ਸਾਡੇ ਆਉਣ ਵਾਲੇ ਭਵਿੱਖ ਲਈ ਲੜਾਈ ਲੜ ਰਹੇ ਨੇਗੇ ਇਸ ਕਰਕੇ ਨੌਜਵਾਨ ਹੋਰਾਂ ਥਾਵਾਂ ਦੇ ਉੱਪਰ ਜਿੱਥੇ ਕੋਈ ਕਲਾਕਾਰ ਲੱਗਿਆ ਹੋਵੇ ਗਾਉਣ ਵਾਲਾ ਲੱਗਿਆ ਹੋਵੇ ਜਾਂ ਜਿੱਥੇ ਕੋਈ ਦੇਖ ਲਓ ਮਾਰੇ ਪਾਸੇ ਨੂੰ ਨੌਜਵਾਨ ਬਹੁਤ ਭਜਦੇ ਨੇ ਜਿੱਥੇ ਆਪਣੇ ਹੱਕਾਂ ਦੀ ਗੱਲ ਹੈ ਜਿੱਥੇ ਆਪਣੇ ਪੰਜਾਬ ਦੀ ਗੱਲ ਹੈ ਜਿੱਥੇ ਆਪਣੀ ਵਿਰਾਸਤ ਦੀ ਗੱਲ ਆ ਉੱਥੇ ਨੌਜਵਾਨ ਜਾਂਦੇ ਹੀ ਨਹੀਂ ਹੈਗੇ ਤੁਸੀਂ ਦੇਖਿਆ ਹੋਣਾ ਇਹ ਜਿਹੜਾ ਮਾਰਚ ਆ ਇਹ ਜਿਹੜਾ ਮਾਰਚ ਕਰ ਲਈ ਜਾ ਰਿਹਾ ਹੈ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਕਰ ਲਈ ਜਾ ਰਿਹਾ ਕਿਉਂਕਿ ਜਦੋਂ ਪਿਛਲਾ ਜਿਹੜਾ ਅੰਦੋਲਨ ਚੱਲਿਆ ਸੀਗਾ ਉਸ ਅੰਦੋਲਨ ਦੇ ਵਿੱਚ ਮਾ ਉਹਨੂੰ ਟਿੱਕਰੀ ਮੁੱਦੇ ਤੇ ਆਪਣੇ ਮੇਰੇ ਨਾਲ ਟਰਾਲੀਆਂ 'ਚ ਉਸ ਭਰਾ ਨੇ ਰਾਤਾਂ ਕੱਟੀਆਂ ਕਿਉਂਕਿ ਤੁਸੀਂ ਦੇਖਿਆ ਮੇਰੇ ਤਾਂ ਬਹੁਤ ਸਾਲਾਂ ਤੋਂ ਜਿਹੜਾ ਸਾਡਾ ਕਿਸਾਨੀ ਦਾ ਝੰਡਾ ਹੱਥ 'ਚ ਆ ਇਹ ਜਿਹੜਾ ਪ੍ਰੋਗਰਾਮ ਮਹਾਲੀ ਵਾਲਾ ਇਹ ਸਿੱਧੂ ਸਿੱਧੂ ਮੂਸੇ ਵਾਲੇ ਦੀ ਬਾਈ ਦੀ ਯਾਦ ਨੂੰ ਸਮਰਪਿਤ ਆ ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ ਅਗਲਾ ਇਹ ਇਹ ਚੱਲ ਕੇ ਸੰਭੂ ਤੋਂ ਚੱਲ ਕੇ ਮਹਾਲੀ ਟਿੱਕਰ ਜਾਣਾ ਤੇ ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ ਸੰਗਰੂਰ ਤੋਂ ਖਰੋਰੀ ਟਿੱਕਰ ਦਾ ਸੰਗਰੂਰ ਤੋਂ ਖਰੋਰੀ ਟਿੱਕਰ ਦਾ ਉਹ ਦੇਖਾਂਗੇ ਉਹ ਉਹ ਆਪਾਂ ਪ੍ਰੋਗਰਾਮ ਰੱਖਾਂਗੇ ਦੀਪ ਸਿੱਧੂ ਬਾਈ ਦੀ ਜਾਦ ਦੇ ਵਿੱਚ ਅਗਲਾ ਪ੍ਰੋਗਰਾਮ ਉਹ ਹੋਊਗਾ ਇਸ ਕਰਕੇ ਮੇਰੇ ਭੈਣੋ ਮੇਰੇ ਭਰਾਵੋ ਮੇਰੇ ਨੌਜਵਾਨ ਵੀਰੋ ਪੰਜਾਬ ਨੂੰ ਚਾਰੇ ਪਾਸੇ ਜਿਹੜਾ ਤੁਹਾਨੂੰ ਕਿ ਖਤਮ ਕਰਨ ਦੇ ਤੋਲੇ ਹੋਏ ਨੇਗੇ ਪਰ ਆਪਾਂ ਉਹ ਪੰਜਾਬ ਦੇ ਉਸ ਗੁਰੂ ਗੋਬਿੰਦ ਸਿੰਘ ਦੇ ਵਾਰਿਸ ਹੈ ਜਿਨੇ ਕੇ ਇਸ ਭਾਰਤ ਦੇ ਉਸ ਨੂੰ ਬਚਾਉਣ ਲਈ ਵੱਡੀਆਂ ਨੌਜਵਾਨਾਂ ਨੇ ਲੜਾਈਆਂ ਲੜੀਆਂ ਅੱਜ ਇਹ ਤਿਰੰਗਾ ਝੰਡਾ ਉੱਪਰ ਆ ਤਾਂ ਉਹ ਪੰਜਾਬ ਦੇ ਨੌਜਵਾਨਾ ਕਰਕੇ ਉੱਪਰ ਆ ਅਗਲਾ ਮੋਰਚਾ ਤੁਸੀਂ ਕਈ ਨੌਜਵਾਨਾਂ ਦੇ ਸਵਾਲ ਸੀਗੇ ਮੇਰੇ ਵੀਰਾਂ ਦੇ ਮੇਰੇ ਭਰਾਵਾਂ ਦੇ ਕਈ ਮੇਰੇ ਵੀਰ ਫੇਸਬੁੱਕ ਤੇ ਬੈਠੇ ਬੋਲਣ ਲੱਗ ਜਾਂਦੇ ਨੇਗੇ ਮੈਂ ਉਹ ਵੀਰਾਂ ਨੂੰ ਕਹਿਣਾ ਚਾਹਣਾ ਵੀਰੋ ਤੁਸੀਂ ਬੋਲਣ ਤੋਂ ਪਹਿਲਾਂ ਇਹ ਚੀਜ਼ ਦੇਖ ਲਿਆ ਕਰੋ ਜャ ਸਾਡੀ ਖਿਲਾਫਤ ਕਰਨ ਲੱਗ ਜਾਂਦੇ ਨੇਗੇ ਅਮਰਤਪਾਲ ਦੇ ਹੱਕ ਚ ਨਹੀਂ ਬੋਲਦੇ ਅਸੀਂ ਉੱਥੇ ਵੀ ਲੱਖਾਂ ਬਾਈ ਅਸੀਂ ਸਾਰੇ ਨੌਜਵਾਨ ਇਕੱਠੇ ਹੋ ਕੇ ਉੱਥੇ ਵੀ ਕਾਫਲਾ ਜਿਹੜਾ ਲੈ ਕੇ ਗਿਆ ਅਸੀਂ ਉਸ ਮੋਰਚੇ ਦੇ ਵਿੱਚ ਵੀ ਹਾਜ਼ਰੀ ਲਵਾ ਕੇ ਆਇਆ ਅਸੀਂ ਅਗਲੇ ਦਿਨਾਂ ਦੇ ਵਿੱਚ ਫੇਰ ਉੱਥੇ ਹਾਜ਼ਰੀ ਲਵਾਵਾਂਗੇ ਜਿੱਥੇ ਗੱਲ ਪੰਜਾਬ ਦੀ ਹੈ ਜਿੱਥੇ ਗੱਲ ਸਾਡੇ ਹੱਕਾਂ ਦੀ ਹੈ ਮੈਂ ਉਹ ਹਰ ਇੱਕ ਥਾਂ ਤੇ ਪਹੁੰਚੂਗਾ ਚਾਹੇ ਉਹ ਕਿਸਾਨਾਂ ਦੀ ਗੱਲ ਆ ਚਾਹੇ ਉਹ ਮਜ਼ਦੂਰਾਂ ਦੀ ਗੱਲ ਆ ਮੈਂ ਹਰ ਇੱਕ ਥਾਂ ਤੇ ਪਹੁੰਚੂਗਾ ਮੈਂ ਇਹਨੂੰ ਕਈ ਥਾਵਾਂ ਤੇ ਮੈਂ ਦੇਖਿਆ ਸਾਡੇ ਜਥੇਬੰਦੀਆਂ ਨੇ ਨਾ ਸਾਡੇ ਆਗੂਆਂ ਨਾਲ ਕਈ ਵਾਰੀ ਮੈਂ ਗੱਲਬਾਤ ਕਰਦਾ ਹੁੰਨਾ ਮੈਨੂੰ ਨਾ ਮੈਂ ਦੇਖਿਆ ਜਿਹੜੇ ਜਥੇਬੰਦੀਆਂ 'ਚ ਕੰਮ ਕਰਨ ਵਾਲੇ ਬਾਈ ਤੇਰੀ ਜਥੇਬੰਦੀ ਕਿਹੜੀ ਆ ਮੈਨੂੰ ਇੱਕੋ ਹੀ ਗੱਲ ਕਹਿੰਦੇ ਨੇਗੇ ਮੈਂ ਇੱਕ ਗੱਲ ਕਹਿਣਾ ਮੇਰੇ ਸਾਰੇ ਜਥੇਬੰਦੀਆਂ ਜਿਹੜੀਆਂ ਜਥੇਬੰਦੀਆਂ ਮੈਨੂੰ ਜਥੇ ਪ੍ਰੋਗਰਾਮਾਂ 'ਚ ਬੁਲਾਉਣਗੇ ਆ ਚਾਹੇ ਕਿਸਾਨ ਜਿੱਥੇ ਬੰਦੀਆ ਚਾਹੇ ਮਜ਼ਦੂਰ ਜਿੱਥੇ ਬੰਦੀਆ ਚਾਹੇ ਸਾਡੇ ਸਿੱਖ ਜਿੱਥੇ ਬੰਦੀਆ ਨੇ ਗਿਆ ਮੈਂ ਹਰ ਇੱਕ ਥਾਂ ਤੇ ਜਿੱਥੇ ਪੰਜਾਬ ਦੀ ਗੱਲਾਂ ਮੈਂ ਹੱਕ ਡਾ ਕੇ ਖੜੂਗਾ ਮੈਂ ਉੱਥੇ ਜਾ ਕੇ ਆਪਣੇ ਪੰਜਾਬ ਲਈ ਜਿੱਥੇ ਕੋਈ ਲੜਾਈ ਆ ਉੱਤੇ ਹਰ ਇੱਕ ਦੇ ਵਿੱਚ ਆਪਣੀ ਮੇਰੀ ਹਾਜ਼ਰੀ ਹੋਊਗੀ ਮੈਂ ਸਾਰੇ ਜੱਥੇਬੰਦੀਆਂ ਦਾ ਮੈਂ ਇੱਕ ਸੰਘਾ ਜਆ ਨੌਜਵਾਨ ਮੈਨੂੰ ਇਸ ਕਰਕੇ ਇਸ ਇੱਕ ਜੱਥੇਬੰਦੀ ਨਾਲ ਕੋਈ ਵੀ ਜੋੜ ਕੇ ਦੇਖਿਆ ਕਰੋ ਹਨਾ ਵੀ ਇੱਕ ਜੱਥੇਬੰਦੀ ਨਾਲ ਆ ਹੁਣ ਪਿਛਲੇ ਦਿਨਾਂ ਦੇ ਵਿੱਚ ਮੈਂ ਜੇਲ੍ਹ ਦੇ ਵਿੱਚ ਗਿਆ ਸੀਗਾ ਮੇਰੇ ਆ ਸਾਰੇ ਜੱਥੇਬੰਦੀਆਂ ਨੇ ਸਾਥ ਦਿੱਤਾ ਮੈਂ ਸਾਰੇ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਮੇਰੀ ਇੱਕ ਛੋਟੀ ਜੀ ਅਪੀਲ ਮੇਰੀ ਛੋਟੀ ਜੀ ਇੱਕ ਬੇਨਤੀ ਸਾਡੇ ਸਾਰੇ ਕਿਸਾਨ ਆਗੂ ਅੱਗੇ ਇਹ ਆ ਕਿ ਕਿਸਾਨ ਆਗੂ ਜਿੰਨੇ ਵੀ ਸਾਡੇ ਕਿਸਾਨ ਆਗੂ ਨੇਗੇ ਅਸੀਂ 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 ਨਾ ਹੁਣ ਜਿਹੜੇ ਸਾਰੇ ਇਕੱਠੇ ਹੋਣ ਦੀ ਲੋੜ ਆ ਅਸੀਂ ਤੁਸੀਂ ਆਪਣੇ ਮਾੜੇ ਮਾੜੇ ਗਿੱਲੇ ਛਿਕਵੇ ਛੱਡ ਕੇ ਮੇਰੀ ਸਾਰੇ ਸਤਿਕਾਰਯੋਗ ਆਗੂ ਅੱਗੇ ਬੇਨਤੀ ਆ ਆਪਾਂ ਆਪਣੇ ਪੰਜਾਬ ਲਈ ਇਕੱਠੇ ਹੋਈਏ ਹੁਣ ਜਿੱਥੇ ਵੀ ਕਿਤੇ ਅੰਦੋਲਨ ਚੱਲਦਾ ਦੇਖੋ ਅੰਦੋਲਨ ਕੋਈ ਮੂਰੇ ਹੋ ਕੇ ਕਰ ਰਿਹਾ ਕੋਈ ਮੰਗਲ ਹੋ ਕੇ ਕਰ ਰਿਹਾ ਜਿਵੇਂ ਮੇਰੀ ਬੇਨਤੀ ਆ ਮੈਂ ਇੱਕ ਬੇਨਤੀ ਇੱਕ ਮੈਂ ਲੋਕਾਂ ਦੀ ਆਵਾਜ਼ ਤੁਹਾਡੇ ਅੱਗੇ ਰੱਖ ਰਿਹਾ ਮੇਰੇ ਜਿੰਨੇ ਵੀ ਤੁਸੀਂ ਸਤਿਕਾਰਯੋਗ ਬਾਪੂਓ ਮੇਰੀ ਬੇਨਤੀ ਆ ਵੀ ਆਪਾਂ ਇਕੱਠੇ ਹੋ ਜੀਏ ਲੜਾਈ ਇਹ ਪੰਜਾਬ ਦੀ ਇਕੱਠੇ ਹੋ ਕੇ ਲੜੀਏ ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਨੇ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਆਗੂ ਇਹ ਕਿਸਾਨ ਆਗੂ ਪਾਟਣ ਕਿਸਾਨ ਜੱਥੇਬੰਦੀਆਂ ਪਾਟਣ ਕਿਸਾਨ ਤੇ ਮਜ਼ਦੂਰ ਦਾ ਪਵਾੜਾ ਪਵਾਉਣਾ ਚਾਹੁੰਦੀਆਂ ਨੇ ਕਿ ਧਰਮਾਂ ਦੇ ਨਾਮ ਤੇ ਰਾਜਨੀਤਿਕ ਲੋਕ ਲੜਾ ਕੇ ਆਪਾਂ ਨੂੰ ਰੱਖਦੇ ਰੱਖਦੇ ਨੇ ਕਿ ਧਰਮਾਂ ਦੇ ਨਾਮ ਤੇ ਕਦੇ ਜਾਤ ਪਾਤ ਦੇ ਨਾਮ ਤੇ ਇਹਨਾਂ ਨੇ ਲੋਕਾਂ ਨੇ ਰਾਜਨੀਤਿਕ ਲੋਕਾਂ ਨੇ ਸਾਨੂੰ ਲੜਾ ਕੇ ਰੱਖਣਾ ਹੀ ਆ ਪਰ ਸਵਾਲ ਮੈਂ ਇੱਕ ਹੋਰ ਵੀ ਸਾਡੇ ਲੋਕਾਂ ਨੂੰ ਮੈਂ ਕਹਿਣਾ ਬਹੁਤ ਸਾਰੇ ਲੋਕ ਸਾਡੇ ਆਗੂਆਂ ਦੇ ਸਵਾਲ ਕਰਨ ਲੱਗ ਜਾਂਦੇ ਨੇ ਪਰ ਜੇ ਸਵਾਲ ਕਰਨਾ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨੋ ਸਵਾਲ ਕਰਨਾ ਤਾਂ ਇਹ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾ ਕੇ ਇੱਕ ਐਮਐਲਏ ਜਦੋਂ ਬਣਦਾ ਤਾਂ ਕਹਿੰਦੇ ਉਹਦੀ ਕੀਮਤ 100 ਕਰੋੜ ਰੁਪਇਆ ਹੋ ਜਾਂਦੀ ਹੈ ਸਵਾਲ ਕਰਨਾ ਤਾਂ ਇਹਨਾਂ ਰਾਜਨੀਤਿਕ ਲੋਕਾਂ ਅੱਗੇ ਕਰਿਆ ਕਰੋ ਜਿੰਨਾ ਆਗੂਆ ਕਰਕੇ ਅੱਜ ਤੱਕ ਪੰਜਾਬ ਦੇ ਜਿਹੜੇ ਕਿਸਾਨ ਆਗੂਆ ਕਰਕੇ ਅੱਜ ਜੇ ਪੰਜਾਬ ਤੇ ਹਰਿਆਣਾ ਦੇ ਵਿੱਚ ਦੋ ਚੀਜ਼ਾਂ ਦੇ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀਆਂ ਨਾ ਇਹਨਾਂ ਲੋਕਾਂ ਨੇ ਜਾ ਕੇ ਬਹੁਤ ਦਿੱਲੀ ਦੇ ਵਿੱਚ ਪਹਿਲਾਂ ਵੀ ਧਰਨੇ ਮਾਰੇ ਨੇਗੇ ਮੈਨੂੰ ਤਾਂ ਇਹ ਚੀਜ਼ ਦਾ ਪਤਾ ਕਿਉਂਕਿ ਜਦੋਂ ਪਿਛਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀਗਾ ਤੁਸੀਂ ਦੇਖਿਆ ਕਿ ਮੈਂ ਪਿੰਡਾਂ ਦੇ ਵਿੱਚ ਜਦੋਂ ਪੀਟਰ ਜਿਹੜੇ ਤੇ ਨੌਜਵਾਨ ਨੂੰ ਜਗਾਉਂਦਾ ਫਿਰਦਾ ਸੀਗਾ ਵੀ ਨੌਜਵਾਨਾ ਚਲੋ ਮੋਰਚੇ ਦੇ ਵਿੱਚ ਚਲੋ ਮੋਰਚੇ ਦੇ ਵਿੱਚ ਮੈਨੂੰ ਆਪਣੇ ਕਿਸਾਨ ਜਿੱਥੇ ਬੰਦੀਆਂ ਬਾਰੇ ਸ਼ੁਰੂ ਤੋਂ ਪਤਾ ਮੈਨੂੰ ਕਿਸਾਨੀ ਬਾਰੇ ਸ਼ੁਰੂ ਤੋਂ ਪਤਾ ਮੈਂ ਉਹਦੇ ਕਲਾਕਾਰਾਂ ਨੂੰ ਵੀ ਬ ਪਿਆਓ ਕਲਾਕਾਰੋ ਵੀਰੋ ਮੇਰੇ ਭਰਾਵੋ ਆਓ ਆਪਾਂ ਅੱਗੇ ਜਿਹੜਾ ਆਪਣੇ ਪੰਜਾਬ ਦੀ ਆਪਣੇ ਕਿਸਾਨੀ ਦੀ ਗੱਲ ਕਰੀਏ ਹਨਾ ਇਸ ਕਰਕੇ ਇਹਨਾਂ ਨੇ ਪਹਿਲਾਂ ਵੀ ਲੜਾਈਆਂ ਲੜੀਆਂ ਹੋਈਆਂ ਨੇ ਗਿਆ ਆ ਜੇ ਤੁਹਾਡੀ ਜੇ ਤੁਸੀਂ ਜੇ ਤੁਸੀਂ ਸਵਾਲ ਕਰਨਾ ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾਦਾ ਉਹਨਾਂ ਰਾਜਨੀਤਿਕ ਲੋਕਾਂ ਕੇ ਸਵਾਲ ਕਰਿਆ ਕਰੋ ਜਿਹੜੇ ਤੁਹਾਨੂੰ ਲੁੱਟ ਕੇ ਕੁਰਸੀਆਂ ਦੇ ਬੈਠ ਕੇ ਕਿਸੇ ਨੇ ਕੋਈ ਅੰਦੋਲਨ ਨਹੀਂ ਕਰਿਆ ਕਿਸੇ ਨੇ ਕੋਈ ਪੰਜਾਬ ਦੀ ਗੱਲ ਨਹੀਂ ਕਰੀ ਜਿਹੜੇ ਤੁਹਾਨੂੰ ਇਹ ਗੱਲਾਂ ਕਹਿੰਦੇ ਸੀ 5 ਮਿੰਟਾਂ ਚ ਐਮਐਸਪੀ ਦੇ ਦਾਂਗੇ 4 ਮਿੰਟਾਂ ਚ ਐਮਐਸਪੀ ਦੇ ਦਾਂਗੇ ਸਵਾਲ ਜੇ ਕਰਨਾ ਉਹਨਾਂ ਨੂੰ ਕਰਿਆ ਕਰੋ ਜਿਹੜੇ ਲੋਕ ਤੁਹਾਡੇ ਪੰਜਾਬ ਦੀ ਗੱਲ ਕਰਦੇ ਨੇਗੇ ਤੁਸੀਂ ਆਫਤ ਦੇ ਵਿੱਚ ਨਾ ਪਾਟਿਆ ਕਰੋ ਵੀਰੋ ਮੈਂ ਇੱਕੋ ਚੀਜ਼ ਧਾਰਨ ਕਰ ਲਈ ਕੋਈ ਵੀ ਬੰਦਾ ਜਿਹੜਾ ਆਪਣੇ ਪੰਜਾਬ ਦੇ ਹੱਕ ਆਵਾਜ਼ ਜਿਹੜੀ ਬੁਲੰਦ ਕਰਦਾ ਮੈਂ ਉਹਦੇ ਖਿਲਾਫ ਕਦੇ ਨਹੀਂ ਬੋਲਾਂਗਾ ਮadisu ਚੰਕਾ ਦੀ ਮੈਂ ਸਪੋਰਟ ਕਰੂੰਗਾ ਜਿਹੜਾ ਵੀ ਕੋਈ ਗੱਲ ਕਰਦਾ ਪਰ ਜਿਹੜਾ ਰਾਜਨੀਤਿਕ ਜਿਹੜਾ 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 ਰਾਜਨੀਤਿਕ ਬੰਦੇ ਨੇ ਜਿਹੜੇ ਲੀਡਰ ਨੇ ਇਹਨਾਂ ਦੇ ਨਾਲ ਮੇਰਾ ਇੱਕ ਕੁੱਟ ਦਾਲਾ ਬੈਰ ਰਿਹਾ ਤੇ ਰਹੂਗਾ ਇਹਨਾਂ ਨੂੰ ਮੈਂ ਇਹਨਾਂ ਦਾ ਪਹਿਲਾਂ ਵੀ ਜਿਹੜੀ ਖਿਲਾਫਤ ਕਰਦਾ ਰਿਹਾ ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ ਚਾਹੇ ਕੋਈ ਸਿੱਖ ਜੱਥੇਬੰਦੀ ਆ ਚਾਹੇ ਕੋਈ ਕਿਸਾਨ ਜੱਥੇਬੰਦੀ ਆ ਚਾਹੇ ਕੋਈ ਮਜ਼ਦੂਰ ਜੱਥੇਬੰਦੀ ਆ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ ਅਗਲੀ ਜਿਹੜੀ ਮੇਰੀ ਗੱਲ ਆ ਉਹ ਕਲਾਕਾਰ ਭਰਾਵਾਂ ਨੂੰ ਆ ਮੇਰੇ ਗਾਉਣ ਵਾਲੇ ਭਰਾਵਾਂ ਨੂੰ ਆ ਮੇਰੇ ਲਿਖਣ ਵਾਲੇ ਭਰਾਵਾਂ ਨੂੰ ਮੇਰੇ ਐਕਟਰ ਭਰਾਵਾਂ ਨੂੰ ਆ ਮੇਰੇ ਸਿੰਗਰ ਭਰਾਵਾਂ ਨੂੰ ਆ ਮੈਂ ਬੇਨਤੀ ਕਰਦਾ ਵੀਰੋ ਮੈਂ ਪਹਿਲਾਂ ਵੀ ਰੋਜ਼ ਬੇਨਤੀ ਕਰਦਾ ਹੁੰਨਾ ਕਿ ਯਾਰ ਹੁਣ ਪੰਜਾਬ ਦੇ ਵਿੱਚ ਤਿੰਨ ਥਾਵਾਂ ਦੇ ਵਿੱਚ ਧਰਨੇ ਚੱਲੀ ਜਾਂਦੇ ਨੇਗੇ ਇਸ ਕਰਕੇ ਤੁਹਾਡਾ ਹੱਕ ਮੰਨਦਾ ਯਾਰ ਤੁਸੀਂ ਉਹਨਾਂ ਦੇ ਹਾਂ ਦਾ ਨਾਰਾ ਹਾਂ ਦਾ ਨਾਰਾ ਮਾਰੋ ਵੀਰੋ ਆਪਾਂ ਹੀ ਅੰਮ੍ਰਿਤਪਾਲ ਲਈ ਹਾਂ ਦਾ ਨਾਰਾ ਮਾਰੋ ਕਿਸਾਨ ਜੱਥੇਬੰਦੀਆਂ ਲਈ ਹਾਂ ਦਾ ਨਾਰਾ ਮਾਰੋ ਕਿਸਾਨੀ ਮੋਰਚੇ ਲਈ ਹਾਂ ਦਾ ਨਾਰਾ ਮਾਰੋ ਤੁਸੀਂ ਕਿਉਂ ਨਹੀਂ ਹਾਂ ਦਾ ਨਾਰਾ ਮਾਰ ਰਹੇ ਕਲਾਕਾਰ ਭਰਾਵੋ ਸੋ ਨੂੰ ਇਹੀ ਲੋਕਾਂ ਨੇ ਅੱਜ ਤੁਸੀਂ ਦੇਖੋ ਇੱਕ ਕਲਾਕਾਰ ਕੋਲੇ ਕਿੰਨੇ ਪੈਸੇ ਆ ਜਾਂਦੇ ਨੇਗੇ ਇਹ ਜਿਹੜੀ ਕਮਾਈ ਆ ਲੋਕਾਂ ਕਰਕੇ ਹੀ ਹੁੰਦੀ ਆ ਨਾ ਕਮਾਈ ਲੋਕ ਹੀ ਸੁਣਦੇ ਨੇ ਨਾ ਲੋਕ ਹੀ ਫਿਲਮਾਂ ਦੇਖਦੇ ਨੇ ਲੋਕ ਹੀ ਵੀਡੀਓ ਦੇਖਦੇ ਨੇ ਇਸ ਕਰਕੇ ਸਰਕਾਰਾਂ ਦੇ ਅੱਗੇ ਤੁਸੀਂ ਝੁਕ ਜਾਂਦੇ ਹੋ ਸਰਕਾਰੀ ਪ੍ਰੋਗਰਾਮ ਕਰਦੇ ਫਿਰਦੇ ਹੋ ਸਰਕਾਰਾਂ ਦੇ ਫਰੀ ਚ ਜਾ ਕੇ ਇਹਨਾਂ ਦੇ ਐਵੇਂ ਤੁਸੀਂ ਝਾੜੂ ਪੋਚਾ ਕਰਦੇ ਫਿਰਦੇ ਹੋ ਵੀਰੋ ਮੇਰੇ ਕਲਾਕਾਰ ਭਰਾਵੋ ਜੇ ਤੁਸੀਂ ਵੱਡੇ ਬਣਿਓ ਤਾਂ ਇਹ ਲੋਕਾਂ ਕਰਕੇ ਬਣਿਓ ਨਾ ਕਿ ਤੁਸੀਂ ਰਾਜਨੀਤਿਕ ਲੋਡ ਲੀਡਰਾਂ ਕਰਕੇ ਵੱਡੇ ਬਣਿਓ ਇਹਨਾਂ ਲੀਡਰਾਂ ਦਾ ਖੜਾ ਛੱਡੋ ਤੁਸੀਂ ਇਹਨਾਂ ਲੀਡਰਾਂ ਦੇ ਪ੍ਰੋਗਰਾਮਾਂ ਦੇ ਤੁਰੇ ਫਿਰਦੇ ਰਹੇ ਨਿਓ ਜਾ ਹੋਰ ਜਿਹੜੇ ਪ੍ਰੋਗਰਾਮ ਕਰਦੇ ਤੁਰੇ ਫਿਰਦੇ ਰਹੇ ਨੇ ਉਹ ਮੇਰੇ ਸਾਰੇ ਕਲਾਕਾਰਾਂ ਨੂੰ ਬੇਨਤੀ ਆ ਭਰਾਵਾਂ ਨੂੰ ਕਿ ਤੁਸੀਂ ਡਟ ਕੇ ਜਿਹੜਾ ਸਾਥ ਹੁਣ ਮੋਰਚੇ ਦੇ ਵਿੱਚ ਦਿਓ ਤੇ ਤੁਹਾਨੂੰ ਦੇਖ ਕੇ ਨੌਜਵਾਨਾਂ ਨੇ ਆਉਣਾ ਤੇ ਜੀਵਿਤ ਗਾਓ ਆਪਣਾ ਲਿਖੋ ਕਹਾਣੀਆਂ ਲਿਖੋ ਤੇ ਆਪਣਾ ਫਿਲਮਾਂ ਲਿਖੋ ਇਸ ਅੰਦੋਲਨ ਨੂੰ ਮਜ਼ਬੂਤ ਕਰਨ ਲਈ ਤੇ ਇਸ ਕਰਕੇ ਮੇਰੀ ਸਾਰੇ ਕਲਾਕਾਰਾਂ ਭਰਾਵਾਂ ਅਗੇ ਇਹੀ ਬੇਨਤੀ ਆ ਵੀ ਆਪਾਂ ਇਸ ਦੇ ਮੋਰਚੇ ਦੇ ਵਿੱਚ ਬਾਦ ਚੜ ਕੇ ਸਾਥ ਦਿਈਏ ਸੰਭੂ ਤੇ ਖਨੌਰੀ ਤੇ ਮੈਂ ਹੁਣ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਥੋੜੇ ਜਿ ਦਿਨਾਂ ਬਾਅਦ ਕਾਫਲਾ ਕਦੇ ਸ਼ੰਭੂ ਤੇ ਕਦੇ ਖਨੌਰੀ ਤੇ ਅਸੀਂ ਉਧਰ ਅਮਰਤਪਾਲ ਨੇ ਭਰਾ ਭਾਈ ਸਾਹਿਬ ਦੇ ਉਧਰ ਵੀ ਸਾਥ ਦੇਵਾਂਗੇ ਇਸ ਕਰਕੇ ਜਿਹੜੇ ਮੇਰੇ ਵੀਰ ਗੱਲਾਂ ਬੈਠ ਕੇ ਕਈ ਫੇਸਬੁੱਕ ਤੇ ਕਰਨ ਲੱਗਦੇ ਨੇ ਮੈਂ ਬਹੁਤ ਵੀਡੀਓ ਦੇਖਦਾ ਮੇਰੇ ਵੀਰਾਂ ਨੂੰ ਮੇਰੀ ਬੇਨਤੀ ਆ ਵੀਰੋ ਇਕੱਲਾ ਤੁਸੀਂ ਇੱਥੇ ਬੈਠ ਕੇ ਸਾਡੇ ਖਿਲਾਫ ਬੋਲਣ ਦਾ ਕੀ ਬਾਈ ਬਣ ਕੇ ਤੁਹਾਡਾ ਕੰਮ ਹੈ ਆਉਣਾ ਤਾਂ ਆ ਕੇ ਗਰਾਊਂਡ ਤੇ ਕੰਮ ਕਰੋ ਆ ਕੇ ਲੋਕਾਂ ਨੂੰ ਜਿਵੇਂ ਅਸੀਂ ਕਾਫੜੇ ਲੈ ਕੇ ਆਨੇ ਆਂ ਅੰਦੋਲਨਾਂ ਦੇ ਵਿੱਚ ਨੌਜਵਾਨਾਂ ਦੇ ਮਿੰਟਾ ਕੱਢ ਕੱਢ ਕੇ ਲੈ ਕੇ ਜਾਣਾ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਇੱਕ ਅੰਦੋਲਨਾਂ ਦੇ ਵਿੱਚ ਲੈ ਕੇ ਜਾਣੇ ਆ ਜਦੋਂ ਤੁਸੀਂ ਐਵੇਂ ਲਾ ਜਾ ਕੇ ਦਿਖਾਆ ਕਰੋ ਨਹੀਂ ਸਾਨੂੰ ਪਤਾ ਹੀ ਆ ਐਵੇਂ ਠੀਕਾ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਪਿੱਛੇ ਲੱਗ ਕੇ ਜੇ ਅਸੀਂ ਪੰਜਾਬ ਦੀ ਗੱਲ ਕਰਦੇ ਆ ਤਾਂ ਤੁਹਾਡੇ ਲਈ ਬਹੁਤ ਮੈਂ ਕਿਹਾ ਨਿੰਦਣਯੋਗ ਗੱਲ ਆ ਇਹੋ ਜਿਹੜੀਆਂ ਗੱਲਾਂ ਕਰਨੀਆਂ ਨੇ ਹਨਾ ਸਾਡੇ ਵਾਂਗੂ ਕੰਮ ਕਰਕੇ ਦਿਖਾ ਦਿਓ ਗਰਾਊਂਡ ਲੈਵਲ ਤੇ ਆ ਕੇ ਤੁਸੀਂ ਸਾਡੇ ਭਰਾਓ ਇਹੋ ਜੀਆਂ ਗੱਲਾਂ ਵੀਰੋਂ ਨਾ ਕਰਿਆ ਕਰੋ ਹਨਾ ਗਰਾਊਂਡ ਤੇ ਆ ਕੇ ਥੋੜਾ ਨਾਂ ਵੀ ਵੱਡੇ ਹੋਣਗੇ ਤੁਹਾਨੂੰ ਵੀ ਲੋਕ ਤੁਹਾਡੇ ਨਾਲ ਵੀ ਲੋਕ ਝੋੜਨਗੇ ਕੱਲੂ ਤੁਹਾਡੇ ਤੇ ਕੋਈ ਜਮੇ ਮੇਰੇ ਤੇ ਆਫਤਾ ਆਈ ਸੀ ਤੁਹਾਡੇ ਨਾਲ ਵੀ ਲੋਕ ਐਵੇਂ ਖੜਨਗੇ ਪਰ ਤੁਸੀਂ ਪਹਿਲਾਂ ਲੋਕਾਂ ਨਾਲ ਖੜੋ ਮੈਂ ਇੱਕੋ ਗੱਲ ਕਹਿਣਾ ਹੁੰਦਾ ਜੇ ਮੈਂ ਲੰਮੇ ਸਮੇਂ ਤੋਂ ਲੜਦਾ ਸੀ ਜੇ ਮੈਂ ਲੋਕਾਂ ਲਈ ਖੜਦਾ ਸੀ ਤਾਂ ਲੋਕ ਮੇਰੇ ਲਈ ਵੀ ਖੜੇ ਨੇਗੇ ਇਹੇ ਗੱਲ ਹੈ ਪਰ ਲੋਕਾਂ ਲਈ ਤੁਸੀਂ ਖੜ ਕੇ ਦਿਖਾਓ ਕੱਲਾ ਘਰਾਂ ਦੇ ਵਿੱਚ ਬੈਠ ਕੇ ਜਾਂ ਗੱਡੀਆਂ ਦੇ ਵਿੱਚ ਬੈਠ ਕੇ ਮੇਰੇ ਵੀਰੋ ਇਸ ਚੀਜ਼ ਨੂੰ ਹੱਥ ਮਾਰੋ ਥੋੜਾ ਆਕਲ ਨੂੰ ਕੱਲਾ ਗੱਡੀਆਂ ਦੇ ਵਿੱਚ ਬਹਿ ਕੇ ਜਾਂ ਘਰਾਂ 'ਚ ਬਹਿ ਕੇ ਲਾਈਵ ਹੋਣ ਨਾਲ ਕੰਮ ਨਹੀਂ ਬਣਦੇ ਲੋਕਾਂ ਲਈ ਹਿੱਕੜਾ ਕੇ ਖੜੇ ਆ ਲੋਕਾਂ ਲਈ ਲੜੇ ਆ ਲੋਕ ਵੀ ਉਵੇਂ ਖੜਦੇ ਨੇਗੇ ਕਿਉਂਕਿ ਰਾਜਨੀਤਿਕ ਬੰਦਿਆਂ ਨੇ ਹੁਣ ਤੁਸੀਂ ਦੇਖਿਆ ਮੈਂ ਦੇਖਿਆ ਪ੍ਰੋਪੋਗੈਂਡਾ ਬਹੁਤ ਵੱਡਾ ਚਲਾਇਆ ਹੋਇਆ ਮੇਰੇ ਤਾਂ ਮੱਖੀਆਂ ਵਾਂਗੂ ਮਗਰ ਲੱਗੇ ਹੋਣੇ ਸਾਰੀਆਂ ਪਾਰਟੀਆਂ ਦੇ ਬੰਦੇ ਮੈਂ ਅੱਜ ਤੱਕਰ ਸਾਨੂੰ ਪਤਾ ਵੀ ਕੋਈ ਪਾਰਟੀ ਨਹੀਂ ਬਖਸ਼ੀ ਨਾ ਜਿਹੜੀਆਂ ਵੀ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਰਹਿੰਦੇ ਨੇ ਜਿੰਨੇ ਵੀ ਲੀਡਰ ਰਹੇ ਨੇ ਮੈਂ ਸਭ ਨੂੰ ਨੰਗਾ ਚਿੱਟਾ ਕਰਿਆ ਅੱਜ ਸਾਰਿਆਂ ਨੂੰ ਇਹ ਗੱਲਾਂ ਚੁਗੜੇ ਨੇ ਮੈਂ ਦੇਖਦਾ ਕਿਤੇ ਕੋਈ ਵੀਡੀਓ ਬਣਾ ਕੇ ਪਾਉਂਦੇ ਨੇ ਕਿਤੇ ਕੋਈ ਵੀਡੀਓ ਬਣਾ ਕੇ ਪਾਉਂਦੇ ਨੇ ਪਰ ਜੇ ਆਉਣਾ ਤਾਂ ਆਓ ਰਾਜਨੀਤਿਕ ਲੀਡਰਾਂ ਨੂੰ ਮੇਰੀ ਹੀ ਬੇਨਤੀ ਹੈ ਵੀ ਜੇ ਤੁਹਾਨੂੰ ਲੋਕਾਂ ਨੇ ਕੁਰਸੀਆਂ ਤੇ ਬਿਠਾਇਆ ਤਾਂ ਅੱਜ ਲੋਕਾਂ ਦੇ ਲਈ ਖੜੋ ਲੋਕਾਂ ਦੇ ਡਟ ਕੇ ਖੜੋ ਜਾਓ ਜਾ ਕੇ ਜੇ ਤੁਹਾਨੂੰ ਇੱਥੇ ਕਿਸਾਨ ਜਿਹੜੇ ਸਾਡੇ ਰਾਜਨੀਤਿਕ ਜਿਹੜੇ ਸਾਡੇ ਅੰਦੋਲਨ ਨੇ ਉਹ ਗੈਰ ਰਾਜਨੀਤਿਕ ਹੁੰਦੇ ਨੇਗੇ ਫਿਰ ਤੁਸੀਂ ਜਾਓ ਜਾ ਕੇ ਦਿੱਲੀ ਦੇ ਵਿੱਚ ਬੈਠੋ ਆਪਣਾ ਜਿਹੜਾ ਸ਼ੈਸ਼ਨ ਬੁਲਾਓ ਅੱਜ ਤੱਕ ਤੁਹਾਨੂੰ ਇਸ ਚੀਜ਼ ਦਾ ਪਤਾ ਕਿ ਜਿਹੜਾ ਆਪਣਾ ਸ਼ੁਭਕਰਨ ਵੀਰ ਚਲਾ ਗਿਆ ਅੱਜ ਤੱਕ ਜਿਹੜੀ ਸਰਕਾਰ ਕਹਿਣ ਵਾਲੀ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਗੱਲਾਂ ਕਹਿਣ ਵਾਲੇ ਕਿ ਦੇਖੋ ਜੀ ਮੈਂ ਪੰਜਾਬ ਲਈ 100 ਵਾਰੀ ਮੇਰੀ ਕੁਰਸੀ ਕਰਵਾਣਾ ਮੈਂ ਕਹਿੰਦਾ 100 ਵਾਰੀ ਦੀ ਗੱਲ ਛੱਡੋ ਇਹ ਗੱਲਾਂ ਕਹੀਆਂ ਤੁਸੀਂ ਇੱਕ ਵਾਰੀ ਪੰਜਾਬ ਦੇ ਲੋਕਾਂ ਨਾਲ ਖੜ੍ਹਜੋ ਡਟ ਕੇ ਅੱਜ ਤੱਕ ਜਿਹੜਾ ਉਹ ਕਿਤੇ ਨਾ ਅੱਜ ਹੋ ਗਏ 7-8 ਦਿਨ ਹੋ ਗਏ ਕਿਤੇ ਮਨ ਲੱਗਦਾ ਅੱਜ ਕੋਈ ਪਰਚਾ ਹੋਣ ਦੀ ਗੱਲਬਾਤ ਚੱਲ ਰਹੀ ਆ ਪਤਾ ਨਹੀਂ ਕਰਨਗੇ ਪਤਾ ਨਹੀਂ ਨਹੀਂ ਕਰਨਗੇ ਜੇ ਕੁਝ ਹੋ ਰਿਹਾ ਉਹ ਕੁਝ ਹੋ ਰਿਹਾ ਹਨਾ ਤੇ ਬਹੁਤ ਸਾਰੀਆਂ ਗੱਲਾਂ ਨੇਗੀਆਂ ਤੇ ਆਓ ਆ ਕੇ ਆਪਾਂ ਲੜੀਏ ਤੇ ਕੱਲਾ ਤੁਸੀਂ ਤਾਂ ਇੱਥੇ ਜਿਹੜਾ ਜ਼ੋਰ ਦੇ ਹੀ ਰੱਖਦੇ ਹੋ ਵੀਰੋ ਤੇ ਸਰਕਾਰਾਂ ਦਾ ਪੂਰਾ ਐਨ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੁੰਦਾ ਕਰਨਾ ਕੱਖ ਨਹੀਂ ਹੈਗਾ ਕਾਰਨ ਕੋਈ ਨਹੀਂ ਹੈਗਾ ਇਹਨਾਂ ਨੇ ਨਾ ਲੋਕਾਂ ਨਾਲ ਅੱਜ ਖੜੇ ਨੇ ਨਾ ਕੱਲ ਖੜੇ ਨੇ ਇਹਦਾ ਕੁਰਸੀ ਦੇ ਯਾਰ ਨੇ ਇਹਨਾਂ ਨੂੰ ਕੁਰਸੀਆਂ ਪਿਆਰੀਆਂ ਨੇ ਕੁਰਸੀ ਅਜ ਤਾਂ ਮੈਂ ਕੋਈ ਗੱਲ ਕਹਿਣਾ ਉਹਨਾਂ ਨੂੰ ਕੁਰਸੀ ਦਾ ਵੀਰੋ ਇਹਨਾਂ ਨੂੰ ਰਾਜਨੀਤਿਕ ਲੀਡਰਾਂ ਨੂੰ ਇੰਨੀ ਪਿਆਰੀ ਹੈ ਕਿ ਇਹਨਾਂ ਦੇ ਕੋਈ ਘਰੇ ਮਰ ਜੇ ਇਹਨਾਂ ਦਾ ਉਹ ਉਹਦਾ ਦੁੱਖ ਨਹੀਂ ਹੁੰਦਾ ਜਦੋਂ ਇਹਨਾਂ ਦੀ ਪਾਵਰ ਜਾਂਦੀ ਜਦੋਂ ਇਹਨਾਂ ਦੀ ਕੁਰਸੀ ਜਾਂਦੀ ਇਹਨਾਂ ਨੂੰ ਬਹੁਤ ਦੁੱਖ ਹੁੰਦਾ ਕਿਸੇ ਵੀ ਤੁਸੀਂ ਦੇਖ ਲਓ ਕਿਸੇ ਵੀ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਚੱਲਦਾ ਹੈ ਜਾਂ ਪੰਜਾਬ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਨੇਗੇ ਇਹਨਾਂ ਦਾ ਮੂੰਹ ਟੁੱਟ ਜੇ ਕਿਸੇ ਲਈ ਨਹੀਂ ਬੋਲ ਕੇ ਰਾਜੀ ਤੇ ਇਸ ਕਰਕੇ ਸਾਡੇ ਜਿੰਨੇ ਵੀ ਲੋਕ ਨੇਗੇ ਮੇਰੇ ਆਓ ਆਪਾਂ ਇਕੱਠੇ ਹੋ ਕੇ ਆਪਾਂ ਸਾਰੇ ਲੜੀਏ ਤੇ ਆਪਾਂ ਇਕੱਠੇ ਹੋ ਕੇ ਆਪਣੇ ਪੰਜਾਬ ਦੀ ਗੱਲ ਕਰੀਏ ਆਪਾਂ ਆਪਣੀਆਂ ਨਸਲਾਂ ਫਸਲਾਂ ਜ਼ਮੀਨਾਂ ਨੂੰ ਬਚਾਉਣ ਦੀ ਆਪਾਂ ਜਿਹੜੀ ਲੜਾਈ ਦੀ ਗੱਲ ਕਰੀਏ ਵੀਰੋ ਇਕੱਠੇ ਹੋ ਕੇ ਆਪਾਂ ਸਾਰਿਆਂ ਨੇ 2 ਮਾਰਚ ਨੂੰ ਮੇਰੇ ਸਾਰੇ ਹੀ ਮੇਰੇ ਭਰਾਵਾਂ ਨੂੰ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ ਮੇਰੇ ਭੈਣਾਂ ਨੂੰ ਬੇਨਤੀ ਹੈ ਮੇਰੇ ਕਲਾਕਾਰ ਵੀਰਾਂ ਨੂੰ ਬੇਨਤੀ ਹੈ 2 ਮਾਰਚ ਨੂੰ ਆਪਾਂ ਵੱਡਾ ਜਿਹੜਾ ਕਾਫਲਾ ਲੈ ਕੇ ਆਪਾਂ ਸੰਭੂ ਤੇ ਤੇ ਹਾਜ਼ਰੀ ਲਗਾਉਣੀ ਹੈ ਅਨਸ਼ਾਸਨ ਦੇ ਵਿੱਚ ਰਹਿਣਾ ਨੌਜਵਾਨੋ ਜਿੰਨੇ ਵੀ ਜਾਣੇ ਜਾਓਗੇ ਮੈਨੂੰ ਇੱਕ ਚੀਜ਼ ਦਾ ਪਤਾ ਤੁਸੀਂ ਕੀ ਕਰਦੇ ਹੋ ਬਾ ਥੋੜਾ ਟਾਈਮ ਲਵਾ ਕੇ ਹਾਜ਼ਰੀ ਭਜੋ ਨਾ ਸਾਰਾ ਦਿਨ ਜਿਹੜਾ ਪ੍ਰੋਗਰਾਮ ਸੁਣਨਾ ਹੈ ਉੱਥੇ ਬੈਠਣਾ ਹੈ ਧਰਨਾ ਦੇ ਵਿੱਚ ਬੈਠਣਾ ਸਿੱਖੋ ਤੇ ਆਪਣੇ ਪੰਜਾਬ ਲਈ ਲੜਨਾ ਸਿੱਖੋ ਫਿਰ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀਰੇ ਤੇ ਬਾਕੀ ਆਪਾਂ ਮਿਲਦੇ ਆਂ ਤੁਹਾਨੂੰ ਹਰ ਇੱਕ ਬਾਰਡਰ ਤੇ ਮੈਂ ਰੋਜ਼ ਇੱਕ ਦਿਖਨੌਰੀ ਬਾਰਡਰ ਤੇ ਸੰਭੂ ਪੁੱਤ ਮਿਲੂੰਗਾ ਤੇ ਮੇਰੇ ਆਗੂ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਜੇ ਕਿਸੇ 2-4 ਜੱਥੇ ਬੰਦਿਆਂ ਨੇ ਮੂਰੇ ਹੋ ਕੇ ਅੰਦੋਲਨ ਚਲਾ ਲਿਆ ਤਾਂ ਤੁਹਾਡਾ ਫਰਜ਼ ਆ ਕਿ ਤੁਸੀਂ ਹੋਰ ਬਾਰਡਰ ਤੇ ਜਾ ਕੇ ਬਹਿਜੋ ਜਾਂ ਇਕੱਠੇ ਹੋ ਜੋ ਕਿੰਨੇ ਵੀ ਕਿਸਾਨ ਜਿੱਥੇ ਬੰਦਿਆਂ ਨੇ ਮੇਰੀ ਸਾਰੀ ਬੇਨਤੀ ਹੈ ਲੋਕਾਂ ਕਿ ਮੈਂ ਸੋਰੀ ਨੌਜਵਾਨਾਂ ਨੂੰ ਮਿਲਦਾ ਇਕੱਠੇ ਹੋ ਕੇ ਜਿਹੜੀ ਆਪਾਂ ਲੜਾਈ ਲੜੀਏ ਤੇ ਇਹੀ ਸਾਰਿਆਂ ਨੂੰ ਇੰਨੇ ਕਿ ਮੈਂ ਬੇਨਤੀ ਕਰਨੀ ਸੀ ਮੇਰੇ ਵੀਰੋ ਤੇ ਮੇਰੇ ਭਰਾਵੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ